ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਸਮੇਂ ਦਾ ਟਾਈਮ ਹੈ, ਤਕਰੀਬਨ ਸਾਢੇ ਚਾਰ ਹੋ ਚੁੱਕੇ ਨੇ ਜੀ ਸ਼ਾਮ ਦੇ। ਤੇ ਆਓ ਆਪਾਂ ਕਰਦੇ ਹਾਂ ਬਲੌਗ ਦੀ ਸ਼ੁਰੂਆਤ। ਬਣੇ ਰਹੋ ਬਲੌਗ ਨਾਲ, ਬਹੁਤ ਹੀ ਸੋਹਣਾ ਬਲੌਗ ਹੋਊਗਾ। ਤੇ ਅੱਜ ਗੱਡੀ ਥੋੜ੍ਹੀ ਜਿਹੀ ਕੰਡਮਾ ਹੋ ਗਿਆ ਸੀ ਬੁਖਾਰ ਸਵੇਰੇ, ਤੇ ਦੁਪਹਿਰੇ ਬਾਰਾਂ ਇੱਕ ਵਜੇ ਉਤਰਿਆ ਜੀ। ਤੁਹਾਨੂੰ ਫੇਸ ਤੋਂ ਵੀ ਪਤਾ ਲੱਗਦਾ ਹੋਣਾ। ਤੇ ਦੋ ਇੰਜੈਕਸ਼ਨ ਲੱਗੇ ਨੇ ਮੇਰੇ ਅੱਜ। ਹੁਣ ਠੀਕ ਆ ਸਰੀਰ, ਸਿਹਤ ਠੀਕ ਆ, ਤੇ ਹੁਣ ਬੋਲਣ ਨੂੰ ਵੀ ਜੀ ਕਰਦਾ, ਗੱਲ ਕਰਨ ਨੂੰ ਵੀ। ਉਦੋਂ ਇੰਨੀ ਤਕਲੀਫ ਆਈ, ਲੱਤਾਂ ਬਾਹਾਂ ਨੂੰ ਤੋੜ ਲੱਗਦੀ ਸੀ ਬਹੁਤ ਜ਼ਿਆਦਾ, ਕਿਤੇ ਲੱਤਾਂ ਦੁਖਣ, ਕਿਤੇ ਢੂਹੀ ਦੁਖੇ, ਬਹੁਤ ਮਤਲਬ ਕਿ ਦੋ ਢਾਈ ਘੰਟੇ ਤਕਲੀਫ ਆਈ। ਹੁਣ ਠੀਕ ਆ, ਬੁਖਾਰ ਆ, ਮੁੜਕਾ ਵੀ ਆਇਆ ਪਿਆ, ਪਸੀਨਾ ਆਇਆ ਪਿਆ ਹੈਗਾ ਜੀ। ਤੇ ਨਵੇਂ ਬਲੌਗ ਨਾਲ ਜੁੜਦੇ ਹਾਂ, ਆਜੋ ਕਰਦੇ ਹਾਂ ਗੱਲਾਂ ਬਾਤਾਂ। ਤੇ ਘਰੋਂ ਬਲੌਗ ਬਣਾਉਣ ਮੈਂ ਚੱਲਦੇ ਹਾਂ ਆਪਾਂ ਖੇਤ, ਖੇਤੋਂ ਚੱਲਦੇ ਹਾਂ ਮਾਮੇ ਦਾ ਟੋਆ ਸਿਵਿਆਂ ਦੇ ਕੋਲੇ। ਤੇ ਮਾਮੇ ਦਾ ਪਾ ਰਿਹਾ ਅੱਜ ਬੀੜੀ ਤੇ ਚਾਰ, ਤੇ ਸੁਣਾਵਾਂਗੇ ਗੱਲਾਂ ਭੰਤ ਭਤੀਲੀਆਂ, ਬੰਦੇ ਸਾਰੇ ਮਿਲਣਗੇ। ਜ਼ਰੂਰ ਬਣੇ ਰਹੋ ਬਲੌਗ ਨਾਲ, ਐਂਡ ਤੱਕ ਦੇਖਣਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਮਾਤਾਵਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ, ਬੀਬੀਆਂ ਨੂੰ ਤੇ ਬੱਚਿਆਂ ਨੂੰ। ਆਓ ਜੀ ਚੱਲੀਏ। ਹਾਂਜੀ, ਹਾਜ਼ਰ ਇੱਕ ਵਾਰ ਫੇਰ। ਅਚਾਰ ਦੀ ਬੀੜੀ ਸੀ ਮਾਮੇ ਨਾਲ, ਤੁਹਾਨੂੰ ਦੱਸਿਆ ਜੈਲਾਂ ਵਾਲਾ ਅਚਾਰ ਆ ਗਿਆ ਉੱਧਰ। ਤੇ ਮੱਝਾਂ ਨੂੰ ਕੱਖ ਪਾ ਕੇ ਹਟਿਆ ਤੇ ਇੱਕ ਸੁੰਨਾ ਆ ਗਿਆ ਬੱਸਾ ਆਪਣੇ, ਸੁੰਨਾ ਬੱਸਾ ਆ ਗਿਆ, ਦਰਖਤ ਆਏ ਬੈਠੇ ਨੇ ਵਿਚਾਰੇ, ਤੇ ਉਹਨਾਂ ਨੂੰ ਫੜਾਇਆ ਗਾ ਉਹ ਜਿਹੜੇ ਰੱਖ ਕੇ ਰੱਖੇ ਹੋਏ ਨੇ ਆਪਣੇ। ਆ ਬੁੜੀਆਂ ਲੱਗੇ ਕੁੜੀ ਨਾਲ ਗੱਲਾਂ ਕਰਦੀਆਂ ਨੇ। ਆ ਕੀ ਹੋ ਗਿਆ? ਬਾਹਰ ਖੁੱਲ ਗਿਆ ਮੈਨੂੰ ਲੱਗਦਾ। ਇੱਥੇ ਤੇ ਇੱਥੇ ਹੁਣ ਲਾਇਆ ਬਾਜ ਕਰਨ ਲੱਗ ਗਿਆ। ਕੀ ਕਰੀਏ, ਗਰਮੀ ਨਾਲ ਭਿੱਜੇ ਪਿਆ ਅੱਜ, ਬੁਖਾਰ ਦੇ ਕੁੱਟੇ ਪਏ ਇੱਕ ਤਾਂ।
ਹਜੇ ਵੀ ਬਾਜ ਕਰਦਾ ਡੈਡੀ।
ਕੋਈ ਨਾ ਕਰੀ ਜਾਂਦੇ। ਹਾਂਜੀ, ਮਲਵਈ ਮਾਪਦੇ ਧੱਕੇ ਦਾ ਹੁੰਦੇ ਨੇ, ਬਿਨਾਂ ਡੱਕੇ ਤੋਂ ਹੀ ਤਾਰ ਪਾ ਕੇ ਖੜਾਤਾ ਜਿਹੜਾ। ਜਿਹੜੀ ਮੱਝ ਨਵੀਂ ਸੂਈ ਆ ਉਹਨੂੰ ਪੱਖਾ ਲੱਗੇ ਤੇ ਕੱਟੀ ਸੁਸਤੀ ਹੋਈ ਬੈਠੀ ਆ, ਉਹਨੂੰ ਹੱਲ ਕਰਦਾ ਕੋਈ ਡਾਕਟਰ ਦਿਖਾ ਕੇ। ਤੇ ਪਹਿਲਾਂ ਏਸੀ ਦੀ ਮੋਟਰ ਮੱਚ ਗਈ ਤਾਂ ਜਿਹੜੀ ਘੁੰਮਦਾ ਹੁੰਦਾ ਬਲੋਰ ਵਾਲੀ, ਉਹਦੇ ਵਾਲੀ ਥੋੜੀ ਤਾਂ ਉੱਪਰ ਪੱਖਾ ਜਿਹਾ ਘੁੰਮਦਾ ਜਿਹੜਾ, ਉਹਦਾ ਅਠਾਈ ਸੌ ਰੁਪਇਆ ਲੱਗ ਗਿਆ। ਇਹ ਤਾਂ ਦਿਨ ਹੀ ਮਾੜਾ ਚੜਿਆ ਸੀ, ਬੁਖਾਰ ਚੜ੍ਹ ਗਿਆ, ਤਿੰਨ ਚਾਰ ਘੰਟੇ ਬੁਖਾਰ ਤੇ ਔਖਾ ਹੋਇਆ।
ਅੱਜ ਮੈਂ ਕੱਖ ਨਹੀਂ ਪਾਏ ਸੀ, ਮਾਂ ਨੇ ਇੱਧਰ ਪਾਏ। ਚਲੋ ਮੰਮੀ ਨੇ ਆਪਣੀ ਉੱਧਰ ਕੱਖ ਨਹੀਂ ਪਾਏ, ਇਹਨੂੰ ਆਖਰੀ ਮਾਂ ਮੈਂ ਕਿਹਾ ਆ ਜਾਣੇ ਕੱਖ, ਹਰਾ ਆ ਜੂਗਾ, ਤੇ ਉਹੀ ਗੱਲ ਹੋ ਗਈ, ਹਰਾ ਆ ਗਿਆ। ਚਲੋ ਉੱਧਰ ਵੀ ਰਲਾ ਕੇ ਹੁਣ ਇੱਧਰ ਵੀ ਕਿਹੜਾ ਢਿੱਡ ਭਰ ਲੈਣਗੇ ਇਹਨੇ, ਤੜਕੇ ਦੇਖੀ ਜਾਊ ਫਿਰ ਹੌਲੀ ਹੌਲੀ। ਮਹਾਰਾਜਾ ਤੜਕੇ ਜਮਾ ਲੋਟ ਕਰ ਦੂ। ਹੁਣ ਵੀ ਥੋੜੇ ਥੋੜੇ ਹੈਗਾ ਬੁਖਾਰ, ਲੱਤਾਂ ਦੁਖਦੀਆਂ ਨੇ ਤੇ ਆ ਜਿਹੜਾ ਹੁਣ ਮੁੜਕਾ ਨਿਕਲ ਰਿਹਾ ਇਹਦਾ ਠੀਕ ਠੀਕ ਹੋ ਜਾਣਾ ਸੀ। ਬੀਬੀ ਧਾਰ ਕੱਢਦੇ ਆ, ਬੀਬੀ ਕੱਢਦੀ ਧਾਰ। ਤੇ ਮੇਰੇ ਕੋਲ ਆਏ ਜਿਹੜੇ ਰਾਖੇ, ਮੈਂ ਤੁਹਾਨੂੰ ਉਹਦੀ ਵੀਡੀਓ ਦਿਖਾਉਂ। ਰਾਖਿਆਂ ਦੇ ਵਿੱਚ ਸੁੰਨਾ ਬੱਸਾ ਆ ਗਿਆ ਸੀਗਾ, ਮੱਝਾਂ 'ਚ ਧੱਕਾ ਕਰਦਾ ਸੀ ਕਿ ਕੱਟੀ ਦੇ ਉੱਤੇ ਪੈਰ ਧਰ ਗਿਆ ਤੇ ਉਹ ਬੈਠ ਉਹ ਬੱਸਾ ਜਿਹਾ ਫੜਾਉਣਾ ਤੇ ਰਾਖਿਆਂ ਨੂੰ ਵਿਚਾਰਿਆਂ ਨੂੰ ਪਾਣੀ ਪੂਣੀ ਪਿਆਉਣਾ। ਮੇਰੇ ਵੀ ਇੱਕ ਸੱਦੇ ਤੇ ਉਹਦੀ ਆ ਕੇ ਬੰਨ ਲਿਆ ਉਹਨਾਂ ਨੇ ਕਦੋਂ ਦਾ ਔਰ ਆ ਬੰਨਿਆ ਪਿਆ ਤਾਂ ਇੱਕ ਉਹ ਮੈਂ ਬੀਬੀ ਦਾ ਬਲੱਡ ਵੱਧ ਗਿਆ ਦੁਪਹਿਰੇ ਦੁਪਹਿਰੇ, ਗਰਮੀ ਗਰਮੀ ਬੁਰਾ ਹਾਲ ਹੋ ਗਿਆ।
ਅੱਛਾ, ਹੁਣ ਤਾਂ ਦੁਪਹਿਰਾ ਦੁਪਹਿਰਾ ਬਹੁਤ ਦੁਖੀ ਕਰੇ। ਮੈਂ ਤੁਸੀਂ ਅੰਦਰ ਪਿਓ, ਮੈਂ ਕਿਹਾ ਮੈਂ ਬੱਚੇ ਨਾਲ ਲੀਨ ਹੋਈਆਂ ਨੇ, ਕਹਿੰਦਾ ਕੋਈ ਗੱਲ ਨਹੀਂ ਬੀਬੀ। ਤੇ ਬਹੁਤ ਜ਼ਿਆਦਾ ਬੁਖਾਰ ਚੜਿਆ ਤਰਸੇਮ ਨੂੰ, ਤੇ ਨਹੀਂ ਤਾਂ ਫਿਰ ਆਪੀ ਧਾਰਾਂ ਧੂਰਾਂ ਚੋ ਲੈਂਦਾ। ਹੁਣ ਤੂੰ ਬਿੰਦ ਪੁੱਤ ਰੈਸਟ ਕਰ ਲੈ ਤੇ ਕੰਮ ਹੋ ਜਾਣਗੇ।
ਮੈਂ ਬਸ ਇੱਧਰ ਕੱਖ ਦਾ ਪਾਤਾ।
ਕੱਖ ਕੰਡਾ ਪੈ ਗਿਆ ਆ, ਭੂਆ ਦੇ ਪੁੱਤਾਂ ਨੇ ਲਿਆਂਦੀ ਮੱਕੀ, ਉਹਨਾਂ ਦਾ ਚਾਰ ਪਵਾਉਣੇ ਆਪਾਂ ਤੇ ਹਰਾ ਫਰਾ ਰਲਾਤਾ। ਹੁਣ ਇਹਨਾਂ ਨੂੰ ਵੀ ਔੜ ਲੱਗੀ ਪਈ ਸੀ ਸੰਨੀ ਤੇ ਕੱਲੀ ਤੇ, ਵਧੀਆ ਖਾਣਗੀਆਂ ਲਵੇਰੀਆਂ। ਹਰੇ ਬਿਨਾਂ ਕੁਛ ਨਹੀਂ ਬਣਦਾ। ਆਪਾਂ ਕਹੀ ਦਿੰਦੇ ਹਾਂ ਮੱਕ ਮਹਿੰਗਾ ਫਲਾਨਾ, ਪਰ ਹਰੇ ਕੱਖਾਂ ਬਿਨਾਂ ਕੁਛ ਨਹੀਂ ਬਣਦਾ। ਸੰਨਿਆਂ ਸੁੰਨਿਆਂ ਤੇ ਤਾਂ ਕੀ ਗੁਜ਼ਾਰਾ ਹੁੰਦਾ, ਨਹੀਂ ਦੁੱਗਣਾ ਦਾਣੇ ਦਾ ਖਰਚ, ਬੋਰਿਆਂ ਦੇ ਬੋਰੇ। ਚਲੋ ਪੁੱਤ, ਮਿਲਦੇ ਆਪਾਂ ਧਾਰ ਚੋਂ।
ਜ਼ੁਕਾਮ ਲੱਗ ਗਿਆ ਬੀਬੀ। ਹੈਂ ਬੀਬੀ, ਬੀਬੀ ਜ਼ੁਕਾਮ ਲੱਗਿਆ ਪਿਆ।
ਜ਼ੁਕਾਮ ਲੱਗਿਆ ਪਿਆ, ਇਹ ਜ਼ੁਕਾਮ ਦਾ ਰੁੱਤੀ ਇਹੀ ਜੀ ਆ। ਇਹਦੇ ਗੋਲੀ ਲੱਗੀ ਆਪਣੀ ਗੋਲੀ ਇਹਦੇ ਵਰਗਾ।
ਜਮਾ ਜੀ ਇਹਰ ਜਿਹਾ ਬੱਚਾ ਆਏਗਾ। ਮਸਾਂ ਗਿਆ ਵਿਚਾਰੀ ਸਾਡੀ ਕੱਟੀ ਦਾ ਪੈਰ ਮਿੱਧ ਗਿਆ। ਇਹਨੂੰ ਵੀ ਬੁਖਾਰ ਲੱਗਦਾ ਗਾ ਅੱਜ। ਆਹ ਦੇਖੋ ਜੀ, ਮਾਤਾ ਮਾਈ ਹੁੰਦੀ ਹੈ, ਕੋਲੇ ਨਹੀਂ ਆਉਣ ਦਿੰਦੀ। ਲੱਗਿਆ ਵੇ ਜੀ ਇੱਧਰ ਪੱਖਾ। ਗਾਈ ਨੂੰ ਮਾੜੀ ਜੀ ਜ਼ਿਆਦਾ ਗਰਮੀ ਲੱਗਦੀ, ਦੇਖੋ ਜੀ ਟੱਕਰਾਂ ਨਾਲ ਬੰਨਣਾ ਪੈਂਦਾ ਹੈਗਾ।
ਰੱਸੀ ਫਿਰ ਨਿਕਲ ਗਈ ਰੱਸੀ ਪਹਿਲਾਂ। ਧੁੱਪ ਚ ਪੈਣਾ ਨਿਆਣਾ ਪੈ ਜੇ ਨਾ ਫਿਰ ਫਿਰ ਵਧੀਆ ਰਹਿੰਦਾ।
ਨਿਆਣਾ।
ਫਿਰ ਲੱਤਾਂ ਜਿਹੀਆਂ ਮਾਰ ਕੇ ਫਿਰ ਕੋਟ ਕਰ।
ਹੁਣ ਮੌਸਮ ਬਾਰੇ ਤਾਂ ਸਭ ਨੂੰ ਪਤਾ ਹੀ ਹੈ, ਜਿਹੜਾ ਮੌਸਮ ਹੈ ਹੁਣ ਤਾਂ ਹਿਸਾਬ ਨਾਲ ਹੀ ਰਹਿੰਦਾ। ਜਿੱਦਾਂ ਦਾ ਹੋ ਗਏ ਮੌਨਸੂਨ ਆਈ ਹੈ ਪੱਚੀ ਜੂਨ ਤੋਂ ਬਾਅਦ ਇੱਕ ਅੱਧੀ ਧੁੱਪ ਕੱਢਦਾ ਰੱਬ। ਤੇ ਅੱਜ ਵੀ ਪੂਰਾ ਬੱਦਲਬਾਈ ਹੈ, ਠੰਡੀ ਹਵਾ ਚੱਲਦੀ ਹੈ ਪੂਰੇ ਦੀ। ਜਿੱਥੇ ਪੂਰਾ ਲੱਗਦਾ ਉੱਥੇ ਠੀਕ ਹੈ। ਮੈਂ ਹੁਣ ਕੱਖ ਕੰਡਾ ਪਾ ਕੇ ਮੱਝਾਂ ਨੂੰ ਭਿੱਜੇ ਪਿਆ ਮਸ਼ੀਨ ਨਾਲ, ਹਵਾ ਨਹੀਂ ਇੱਥੇ ਆਪਣੇ ਲੱਗਦਾ ਨਹੀਂ ਪੂਰਾ, ਆਪਣੇ ਪਾਸੋਂ ਲੱਗਦੀ ਹੈ ਤੇ ਪਹਾੜ ਲੱਗਦਾ ਹੈਗਾ। ਤੇ ਮੇਰੇ ਕੋਲੇ ਬੈਠੇ ਨੇ ਬੰਦੇ ਆਏ ਅੱਜ ਰਾਜਸਥਾਨ ਵਾਲੇ, ਤੇ ਇਹਨਾਂ ਦੀ ਡਿਊਟੀ ਆਪਣੇ ਪਿਛਲੇ ਦਸ ਸਾਲਾਂ ਤੋਂ ਇੱਥੇ ਜਾਨਵਰਾਂ ਨੂੰ ਡ- ਡੱਕਰਦੇ ਨੇ, ਇਹ ਆਪਣੇ ਰਾਖੇ ਰੱਖੇ ਹੋਏ ਨੇ, ਗਾਈਆਂ ਦੇ ਰਾਖੇ। ਤੇ ਇਹ ਵਿਚਾਰਾ ਹੁਣ ਸਾਡੇ ਬੱਸਾ ਆ ਗਿਆ ਸੀ ਇੱਥੇ, ਮੱਝਾਂ ਨੂੰ ਤੰਗ ਕਰਦਾ ਸੀ, ਮੈਂ ਸੱਦੇ ਉਹਦੀ ਆ ਗਏ ਤੇ ਵਿਚਾਰੇ ਫੜ ਕੇ ਕਹਿੰਦੇ ਮੈਂਬਰ ਪਾਣੀ ਪੂਣੀ ਪਿਆ ਦੇ। ਤੇ ਹੁਣ ਬੈਠੇ ਨੇ ਜਾਣ ਪਛਾਣਾ, ਕਿਉਂ ਪੰਚਾਇਤ ਮੈਂਬਰ ਹੋਣ ਕਰਕੇ ਇਹਨਾਂ ਨਾਲ ਜਾਣ ਪਛਾਣ ਕਾਫੀ ਆ। ਕਿਵੇਂ ਗੱਲਬਾਤ ਫਿਰ?
ਬਹੁਤ ਓਕੇ ਜੀ ਵੀਰੇ, ਬਹੁਤ। ਜਿਵੇਂ ਵੱਡਾ ਭਰਾ ਦੇਖ ਲੈ ਬਈ, ਦਸ ਸਾਲ ਦਾ ਵਾਹ ਹੈ ਸਾਡਾ ਇਹਦੇ ਨਾਲ, ਕਦੋਂ ਵੀ ਹਰ ਚੀਜ਼ ਨੂੰ ਕਦੋਂ ਖਾਲੀ ਨਹੀਂ ਮੋੜਿਆ ਇਹਦੇ ਪ੍ਰਧਾਨ ਨੇ। ਸਾਡੇ ਭਰਾਵਾਂ ਵਾਂਗੂ ਰਹਿੰਦਾ ਬਈ, ਦਸ ਸਾਲ ਹੋ ਗਏ ਸਾਨੂੰ ਰਹਿੰਦੇ ਨੂੰ ਉਰੇ। ਡਿਊਟੀ ਜਮਾ ਪੱਕੇ ਅਸੀਂ ਨਿਭਾਉਂਦੇ ਆ ਤੇ ਸਾਡੀ ਡਿਊਟੀ ਇਹ ਪੱਕੀ ਨਿਭਾਉਂਦੇ ਨੇ।
ਤੇ ਜਦੋਂ ਵੀ ਇਹ ਫੋਨ ਕਰਨ ਅੱਧੀ ਰਾਤ ਵੀ ਵਿਚਾਰੇ, ਆਪਾਂ ਇਹਨਾਂ ਨਾਲ ਫੋਨ ਉਹਦੀ ਅਟੈਂਡ ਕਰਦੇ ਆ।
ਬਈ ਅੱਧੀ ਰਾਤ ਨੂੰ ਫੋਨ ਮਾਰਦੀ ਬਈ, ਕਿਸ ਟਾਈਮ ਕਾਲੀ ਰਾਤ ਨੂੰ ਫੋਨ ਮਾਰਦੀ, ਫੋਨ ਆਪਣਾ ਚੱਕਦੇ ਨੇ। ਹਰ ਚੀਜ਼ ਦੀ ਕੋਈ ਮੁਸੀਬਤ ਸਾਨੂੰ ਆਉਣ ਨਹੀਂ ਦਿੰਦੇ। ਇਹਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਫੋਲੋ ਕਰੋ ਬਾਈ ਨੂੰ ਇਹਨੂੰ।
ਤੇ
ਭਰਾ ਵੱਡਾ ਹੈ ਆਪਣਾ, ਉਹਦੇ ਲਈ ਗੱਲ ਭਰਾਵਾਂ ਦਾ ਸਾਥ ਹੋਣਾ ਚਾਹੀਦਾ। ਜਿਹੜੇ ਵੀਰ ਦੇਖੀ ਜਾਂਦੇ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਈ ਬਈ ਗਾਹਾਂ ਤੋਂ ਗਾਹਾਂ ਵੀਡੀਓ ਪਹੁੰਚਾਵੇ ਤੇ ਗਾਹਾਂ ਤੋਂ ਗਾਹਾਂ ਬਈ ਬਾਈ ਨੂੰ ਬਈ ਸਪੋਰਟ ਕਰੋ ਬਈ।
ਤੇ ਵਿਚਾਰੇ ਆਪਣੇ
ਇਹ ਖੇਤੀ ਕਿਸਾਨ ਦੇ ਨਾਲ ਜੁੜਿਆ ਹੋਇਆ ਭਰਾ ਹੋਏਗਾ ਤੇ ਆਪਾਂ ਵੀ ਖੇਤੀ ਨਾਲ ਜੁੜੇ ਹੋਏ ਹੈਗੇ। ਉਹਦੇ ਲਈ ਗੱਲ ਕਿ ਇਹਨਾਂ ਦੇ ਨਾਲ ਆਪਾਂ ਵੀ ਰਹਿੰਦੇ ਹੈਗੇ, ਇਹ ਭਰਾਵਾਂ ਵਾਂਗੂ ਆਪਾਂ ਨਾਲ ਰਹਿੰਦੇ, ਕਦੋਂ ਇਹ ਨਹੀਂ ਵਰਤਾ ਵੀ ਇਹ ਛੋਟੇ ਬੰਦੇ ਨੇ ਬਈ ਇਹ ਹੈਗੇ।
ਨਹੀਂ, ਇਹ ਤੇ ਛੋਟੇ ਵੱਡੇ ਵਾਲੀ ਕੋਈ ਗੱਲ ਨਹੀਂ, ਵੱਡੇ ਭਾਈ ਬਰਾਬਰ ਦੇ ਤੁਸੀਂ ਨਾਲ।
ਹੈਗਾ, ਕਦੋਂ ਸਾਨੂੰ ਇਹ ਨਹੀਂ ਸੋਚਿਆ ਵੀ ਇਹ ਬੰਦੇ, ਆਪਾਂ ਵੀ ਰਾਜਪੂਤ ਹੈਗੇ, ਬੰਜਾਰੇ ਬੰਦੇ ਹੈਗੇ, ਰਾਜਸਥਾਨ ਦੇ ਪਿੰਡ ਹੈਗਾ, ਖਿਆਲੇ ਪਿੰਡ ਰਹਿੰਦੇ ਆ, ਮਾਨਸਾ ਜ਼ਿਲ੍ਹਾ ਆਪਣਾ। ਆ ਭਰਾ ਦੇ ਕੋਲੇ ਆਏ ਆਗੇ, ਭਰਾ ਨੇ ਸੱਦ ਕੇ ਜਮਾ ਪਾਣੀ ਪੂਣੀ ਪਏ ਆਪ ਹੀ ਇਹਨੂੰ ਕਿਹਾ ਬਈ, ਕਹਿੰਦਾ ਪਾਣੀ ਪੂਣੀ ਪੀ ਕੇ ਜੋ ਬੱਚਾ ਫੜਾਇਆ ਇਹਨਾਂ ਚਾਹ ਚੂਹ ਦਾ ਪੁੱਛਿਆ ਜੀ, ਮੈਂ ਕਿਹਾ ਕੋਈ ਗੱਲ ਨਹੀਂ ਵੀਰੇ ਚਾਹ ਚੂਹ ਦਾ। ਧੰਨਵਾਦ ਟੋਲੀ।
ਇਹ ਡੇਲੀ ਵੀਡੀਓ ਦੇਖਦੇ ਨੇ ਕਿਉਂ ਜੀ? ਜਾਣ ਪਛਾਣ ਮੈਂ ਇਹਦੇ ਉੱਤੇ ਫੇਸਬੁੱਕ ਤੇ YouTube ਤੇ ਡੇਲੀ ਵੀਡੀਓ ਵੀ ਦੇਖਦੇ ਨੇ।
ਬਹੁਤ ਸੋਹਣੀ ਲੱਗਦੀ ਬਾਈ ਜੀ।
ਇਹ ਦਰਬਾਰਾ ਤਾਂ ਲਾਇਕ ਦੀਆਂ ਢੇਰੀਆਂ ਲਾ ਇਹਨਾਂ ਨਾਲੇ ਕਮੈਂਟ ਕਰਦਾ ਦਰਬਾਰਾ ਤਾਂ ਬਹੁਤ।
ਬਈ ਵੱਡਾ ਭਰਾ ਹੈਗਾ, ਉਹਦੇ ਲਈ ਗੱਲ ਜਦੋਂ ਵੱਡਾ ਭਰਾ ਹੈਗਾ ਜਿੰਨ ਤੱਕ ਤੁਹਾਡੇ
ਇਹ ਦੋ ਸਾਡੇ ਆ ਭਤੀਜਾ, ਇੱਕ ਮੁੰਡਾ, ਇੱਕ ਆ ਸਾਡਾ ਚਾਚੇ ਦਾ ਮੁੰਡਾ।
ਇੱਕ ਭਤੀਜਾ ਹੈਗਾ, ਹਾਂ, ਜਿਹੜਾ ਗੁਲਾਬ ਸੀ ਆ ਬਾਈ ਉਹ ਨਿਭਾਈ ਸੀ, ਉਹਨੇ ਚੁੱਕ ਅਸੀਂ ਨਿਭਾਈ ਜਾਂਦੇ ਆ ਬਸ।
ਤੇ ਉਹ ਗੁਲਾਬ ਨੇ ਬਹੁਤ ਟਾਈਮ ਨਿਭਾਈ ਆ ਵਿਚਾਰੇ ਨੇ। ਚੱਲ ਜੋ ਦੁਨੀਆ ਤੋਂ ਗਿਆ ਨਾ ਵਿਚਾਰਾ, ਉਹ ਤਾਂ ਕੋਈ ਦੁਨੀਆ ਮੁੜ ਕੇ ਆਇਆ ਨਹੀਂ।
ਮੁੜ ਆਇਆ ਨਹੀਂ ਹੈਗਾ, ਪਰ ਉਹਦਾ ਨਾਮ ਚੱਲਦਾ ਹਜੇ ਵੀ।
ਹਾਂ, ਗੁਲਾਬ ਦਾ ਬਈ ਬਹੁਤ ਚੜਾਈ ਸੀ ਗੁਲਾਬ ਦੀ।
ਨਾਮ ਚੱਲਦਾ ਉਹਦਾ ਬਈ।
ਤੈਂ ਤੇ ਮੰਗੇ ਨੇ ਵੀ ਬਹੁਤ ਸੇਵਾ ਕਰੀ ਆ ਪਿੰਡਾਂ ਦੀ, ਸਾਰੇ ਪਿੰਡਾਂ ਦੀ, ਸਾਰੇ ਏਰੀਏ ਦੀ। ਬਾਕੀ ਸਿਰੇ ਤੁਹਾਡਾ ਸਟੈਂਡ ਵਧੀਆ ਹੈਗਾ, ਕਿਸੇ ਗਲਤ ਕੰਮ 'ਚ ਨਹੀਂ ਚੰਗੇ।
ਰੱਬ ਦੇ ਨਾਲ ਉਹਦੇ ਨਾਲ ਹੱਥ ਜੋੜ।
ਚਲੋ ਜੀ, ਇੰਨਾ ਇਹਨਾਂ ਦਾ ਪਿਆਰ ਦੇਖ ਲਓ। ਕਹਿੰਦੇ ਅੱਜ ਬਲੌਗ ਮੈਂ ਤੁਹਾਡਾ ਵੀ ਬਣਾਉਣਾ ਅੱਜ ਮੈਂ ਨਾਲ, ਤੇ ਇਹਨਾਂ ਵਾਸਤੇ ਵੀ
ਗਾਹਾਂ ਤੋਂ ਗਾਹਾਂ ਵੀਡੀਓ ਚੜਾਓ ਇਹ
ਦਰਬਾਰ ਇਹੋ ਜਿਹਾ।
ਬਈ ਲੋਕ ਵੀ ਸਾਨੂੰ ਵੀ ਦੇਖਣ ਬਈ ਹਾਂ ਵੀ ਇਹ ਪਿੰਡ ਦੀ ਸੇਵਾ ਵਧੀਆ ਕਰੀ ਜਾਂਦੇ ਨੇ, ਤੇ ਮੈਂਬਰ ਵਰਗਿਆਂ ਨੂੰ ਵੀ ਸਪੋਰਟ ਦਿਆ ਕਰੋ ਬਈ। ਬੰਦੇ ਰੱਖ ਰੱਖੇ ਨੇ, ਇਹ ਸਪੋਰਟ ਦੇ ਮਾਰੇ ਰੱਖ ਰੱਖੇ ਇਹਨਾਂ ਕੋਲੇ। ਉਹਦੇ ਗੱਲ ਇਹਨਾਂ ਦੀ ਅਸੀਂ ਕਦੋਂ ਅੱਖਾਂ ਕਦੋਂ ਮੋੜ ਦੇਣੀ ਹੈ ਕਦੇ ਕੋਈ ਵੀ ਚੀਜ਼।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ ਮਹਾਰਾਜ।
ਠੀਕ ਹੈ।